ਮੋਦੀ ਜੀ ਵਿਸ਼ੇਸ਼ਣਾਂ ਨਾਲ ਬਣਿਆ ਸਿਆਸਤਦਾਨ ਹੈ। ਦਵਾਰਕਾ ਦੇ ਭਾਈ ਮੋਹਕਮ ਸਿੰਘ ਨਾਲ ਆਪਣਾ ਖੂਨ ਦਾ ਰਿਸ਼ਤਾ ਹੀ ਕੱਢ ਮਾਰਿਆ। ਹੁਣ ਇਹ ਵਿਦਵਾਨਾਂ ਲਈ ਨਵਾਂ ਖੋਜ ਦਾ ਵਿਸ਼ਾ ਬਣ ਗਿਆ।
गुरु गोविंद सिंह जी के जो पहले पंच प्यारे थे, उसमें मेरा एक द्वारिका का पंच प्यारों में था जी।
ਪਰ ਇਹ ਚੋਣਾਂ ਕਿਵੇਂ ਜਿੱਤਦੇ ਨੇ, ਇਸ ਬਾਰੇ ਕਦੀ ਕੋਈ ਗੱਲ ਨਹੀਂ ਹੋਈ। ਦਰਅਸਲ ਜਦੋਂ Jujhar Times ਨੇ ਖੋਜ ਕੀਤੀ ਤਾਂ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਜੀ ਨੂੰ ਪੱਪਾ ਪੱਪਾ ਅੱਖਰ ਤੋਂ ਉਹ ਪ੍ਰਭਾਵਿਤ ਹੋ ਚੁੱਕੇ ਨੇ।
कोई मुझे मूर्ख कह सकता है, कोई मुझे पागल कह सकता है। मैं कन्विंस हूं कि परमात्मा ने किसी पर्पज के लिए मुझे भेजा है।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਮੋਦੀ ਜੀ ਬਨਾਮ ਵਿਸ਼ੇਸ਼ ਪ੍ਰਮਾਤਮਾ ਟਾਈਮਜ਼। ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਜਦੋਂ ਵੀ ਦੇਸ਼ ਅੰਦਰ ਵਿਧਾਨ ਸਭਾ ਜਾਂ ਲੋਕ ਸਭਾ ਦੀਆਂ ਪਿਛਲੇ ਸਮੇਂ ਦੇ ਵਿੱਚ ਜਿਮਨੀ ਚੋਣਾਂ ਜਿੱਤੀਆਂ ਤਾਂ ਉਹਨਾਂ ਦੀ ਹਰ ਪਾਸੇ ਤਾਰੀਫ ਹੋਈ, ਪਰ ਇਹ ਚੋਣਾਂ ਕਿਵੇਂ ਜਿੱਤਦੇ ਨੇ, ਇਸ ਬਾਰੇ ਕਦੀ ਕੋਈ ਗੱਲ ਨਹੀਂ ਹੋਈ। ਉਹ ਇਹੋ ਜਿਹੀਆਂ ਚੋਣਾਂ ਜਿੱਤਣ ਲਈ ਕਿੰਨਾ ਜੋਖਮ ਲੈਂਦੇ ਹਨ, ਇਹ ਵੀ ਗੱਲ ਨਹੀਂ ਹੋਈ। ਸੰਵਿਧਾਨਕ ਅਤੇ ਸਿਆਸੀ ਮਰਿਆਦਾ ਨੂੰ ਤਾਂ ਛੱਡੋ, ਉਹ ਭਾਸ਼ਾ ਦੀ ਮਰਿਆਦਾ ਦਾ ਵੀ ਧਿਆਨ ਨਹੀਂ ਰੱਖਦੇ। ਪੁਰਾਣੇ ਬਜ਼ੁਰਗ ਤਾਂ ਗੱਲਾਂ-ਗੱਲਾਂ 'ਚ ਸੱਚੀਆਂ ਰਿਸ਼ਤੇਦਾਰੀਆਂ ਕੱਢਦੇ ਸੀ, ਪਰ ਮੋਦੀ ਜੀ ਆਪਣੀਆਂ ਕਿਆਸ ਅਰਾਈਆਂ ਆਪਣੇ ਮਨੋਂ ਖਿਆਲ ਨਾਲ ਹੀ ਆਪਣੀਆਂ ਵੰਸ਼ਾਵਲੀਆਂ ਵਿੱਚ ਹੀ ਆਪਣੇ ਆਪ ਨੂੰ ਅਜਿਹਾ ਫਿੱਟ ਕਰਦੇ ਨੇ ਕਿ ਸੁਣਨ ਵਾਲੇ ਲੋਕਾਂ ਨੂੰ ਯਕੀਨ ਕਰਨ ਤੋਂ ਇਲਾਵਾ ਹੋਰ ਕੋਈ ਰਾਹ ਹੀ ਨਹੀਂ ਬਚਦਾ। ਹੁਣ ਤੁਸੀਂ ਪਿਛਲੇ ਦਿਨੀ ਪੰਜਾਬ ਲੋਕ ਸਭਾ ਦੀਆਂ ਹੋ ਰਹੀਆਂ ਚੋਣਾਂ ਦੌਰਾਨ ਹੁਣੇ-ਹੁਣੇ ਦਿੱਤੇ ਭਾਸ਼ਣਾਂ ਵਿੱਚ, ਜਿਸ ਵਿੱਚ ਉਹਨਾਂ ਸਿੱਖ ਪੰਥ ਦੇ ਪੰਜ ਪਿਆਰਿਆਂ ਵਿੱਚ ਦਵਾਰਕਾ ਦੇ ਭਾਈ ਮੋਹਕਮ ਸਿੰਘ ਨਾਲ ਆਪਣਾ ਖੂਨ ਦਾ ਰਿਸ਼ਤਾ ਹੀ ਕੱਢ ਮਾਰਿਆ। ਹੁਣ ਇਹ ਵਿਦਵਾਨਾਂ ਲਈ ਨਵਾਂ ਖੋਜ ਦਾ ਵਿਸ਼ਾ ਬਣ ਗਿਆ।
साथियों, ये प्रधानमंत्री की बात छोड़ दीजिए, मेरा तो आपसे खून का नाता है। गुरु गोविंद सिंह जी के जो पहले पंच प्यारे थे, उसमें मेरा एक द्वारिका का पंच प्यारों में था जी। मेरा आपसे खून का रिश्ता है। इतना ही नहीं, आज अगर जामनगर में जाएंगे तो वहां जो सबसे बड़ा अस्पताल है वो गुरु गोविंद सिंह जी के नाम पर है, जिस जामनगर जिले में द्वारिका पड़ता है।
लेकिन आप तक ये सत्य पहुंचाया नहीं जाता है।
ਖੋਜਦੇ ਰਹੋ ਭਾਈ। ਕੁੱਲ ਮਿਲਾ ਕੇ ਮੋਦੀ ਜੀ ਵਿਸ਼ੇਸ਼ਣਾਂ ਨਾਲ ਬਣਿਆ ਸਿਆਸਤਦਾਨ ਹੈ। ਜੀ ਹਾਂ, ਵਿਸ਼ੇਸ਼ਣਾਂ ਨਾਲ ਬਣਿਆ ਸਿਆਸਤਦਾਨ ਹੈ। ਉਹਨਾਂ ਦੇ ਬੀਤੇ ਸਮੇਂ ਦੇ ਕਾਰਜਕਾਲ ਦੌਰਾਨ ਉਹਨਾਂ ਦੀਆਂ ਅਣਗਿਣਤ ਤਸਵੀਰਾਂ ਇਹ ਦਰਸਾਉਂਦੀਆਂ ਹਨ ਕਿ ਉਹਨਾਂ ਨੇ ਆਪਣੇ ਕੱਪੜੇ ਬਦਲਣ ਵਿੱਚ ਸ਼ਾਇਦ ਦਸ ਸਾਲ ਵਾਧੂ ਖਰਚ ਕੀਤੇ ਹੋਣ, ਪਰ ਉਹਨਾਂ ਦੇ ਭਾਸ਼ਣਾਂ ਤੋਂ ਪਤਾ ਲੱਗਦਾ ਹੈ ਕਿ ਦਸ ਸਾਲ ਪ੍ਰਧਾਨ ਮੰਤਰੀ ਰਹਿਣ ਦੇ ਬਾਵਜੂਦ ਵੀ ਉਹ ਆਪਣੇ ਅਤੀਤ ਤੋਂ ਨਹੀਂ ਬਚ ਸਕੇ। ਉਹ ਕਦੇ ਵੀ ਖੁੱਲ੍ਹੇ ਮੈਦਾਨ ਵਿੱਚ ਵਿਰੋਧੀ ਧਿਰ ਨਾਲ ਨਹੀਂ ਲੜਦੇ। ਉਹ ਪਿੱਛੋਂ ਹਮਲਾ ਕਰਦੇ ਨੇ, ਨੇਤਾਵਾਂ ਨੂੰ ਤੋੜਦੇ ਨੇ, ਜੇਲ੍ਹਾਂ ਵਿੱਚ ਡੱਕਦੇ ਨੇ, ਤਾਂ ਜਾ ਕੇ ਕਿਤੇ ਜਿੱਤ ਪ੍ਰਾਪਤ ਕਰਦੇ ਨੇ। ਪਿਛਲੇ ਦਿਨੀ ਉਹਨਾਂ ਨੇ ਬਿਹਾਰ ਦੇ ਤੇਜਸਵੀ ਯਾਦਵ ਨੂੰ ਜੇਲ੍ਹ ਭੇਜਣ ਦੀ ਹੀ ਆਪਣੇ ਭਾਸ਼ਣ ਵਿੱਚ ਗਰੰਟੀ ਕੱਢ ਮਾਰੀ, ਗਰੰਟੀ ਦਿੱਤੀ।
और मैं आज बिहार के लोगों को एक और गारंटी दे रहा हूं, जिन्होंने बिहार के गरीबों को लूटकर नौकरी के बदले जमीन लिखवाई है, कान खोल के सुन लो, उनका भी जेल जाने का काउंटडाउन शुरू हो चुका है।
ਹੁਣ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਵਿਰੋਧੀ ਧਿਰ ਦੇ ਨੇਤਾ ਨੂੰ ਜੇਲ੍ਹ ਭੇਜਣ ਦੀ ਗਰੰਟੀ ਦੇਣ ਲੱਗ ਜਾਵੇ ਤਾਂ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਜੇਕਰ ਤੇਜਸਵੀ ਦੇ ਜੀਵਨ ਕਾਲ ਤੇ ਇੱਕ ਲਾਈਨ 'ਚ ਸਮਝਣਾ ਹੋਵੇ ਤਾਂ ਉਹ ਬਿਹਾਰ 'ਚ ਦੋ ਵਾਰ ਸਰਕਾਰ 'ਚ ਰਹੇ, ਪਰ ਉਸ ਦੌਰਾਨ ਉਹਨਾਂ ਦੇ ਫੈਸਲਿਆਂ ਤੇ ਕਦੇ ਸਵਾਲ ਨਹੀਂ ਉਠਾਏ ਜਾ ਸਕੇ। ਹੁਣੇ-ਹੁਣੇ ਤੁਸੀਂ ਦਿੱਲੀ ਦੇ ਚੋਣਾਂ ਦਾ ਹਾਲ ਹੀ ਸੁਣ ਲਓ। ਪਿਛਲੇ ਦਿਨੀ ਦਿੱਲੀ ਜਿਹੜੀਆਂ ਚੋਣਾਂ ਹੋਈਆਂ, VOTING ਬਹੁਤ ਹੌਲੀ-ਹੌਲੀ ਹੋਈ। VOTING ਹੌਲੀ-ਹੌਲੀ ਤੋਂ ਲੈ ਕੇ ਵੋਟਰ ਸੂਚੀ 'ਚ ਨਾਮ ਨਾ ਆਉਣ ਤੱਕ ਦੀਆਂ ਸ਼ਿਕਾਇਤਾਂ ਵੀ ਆਈਆਂ। ਤਾਂ ਹੁਣ ਤੁਸੀਂ ਸਮਝ ਸਕਦੇ ਹੋ ਕਿ ਦੇਸ਼ ਦੇ ਬਾਕੀ ਹਿੱਸਿਆਂ ਦਾ ਕੀ ਹਾਲ ਹੋਵੇਗਾ। ਦਰਅਸਲ ਜਦੋਂ Jujhar Times ਨੇ ਖੋਜ ਕੀਤੀ ਤਾਂ ਪਤਾ ਲੱਗਾ ਕਿ ਪ੍ਰਧਾਨ ਮੰਤਰੀ ਜੀ ਨੂੰ ਪੱਪਾ ਪੱਪਾ ਅੱਖਰ ਤੋਂ ਉਹ ਪ੍ਰਭਾਵਿਤ ਹੋ ਚੁੱਕੇ ਨੇ ਤੇ ਪੱਪੇ ਤੋਂ ਹੀ ਪਰਮਾਤਮਾ ਬਣਦਾ ਤੇ ਪੱਪੇ ਤੋਂ ਹੀ ਪ੍ਰਧਾਨ ਮੰਤਰੀ ਬਣਦਾ। ਇਸੇ ਲਈ ਉਹ ਅਕਸਰ ਉਹ ਆਪਣੇ ਭਾਸ਼ਣਾਂ 'ਚ ਕਹਿੰਦੇ ਨੇ, ਜਦੋਂ ਤੁਸੀਂ ਵੀ ਸੁਣਦੇ ਹੋਵੋਗੇ, ਕਿ ਉਹਨਾਂ ਨੂੰ ਯਕੀਨ ਹੈ ਕਿ ਪਰਮਾਤਮਾ ਨੇ ਉਹਨਾਂ ਨੂੰ ਭੇਜਿਆ ਹੈ।
कोई मुझे मूर्ख कह सकता है, कोई मुझे पागल कह सकता है। मैं कन्विंस हूं कि परमात्मा ने किसी पर्पज के लिए मुझे भेजा है और वो पर्पज पूरा होगा तो परमात्मा मेरा काम भी पूरा कर देगा।
और इसलिए मैं पूर्णतः परमात्मा को समर्पित हूँ।
ਇਹ ਭਾਰਤੀ ਅਧਿਆਤਮਿਕਤਾ, ਦਰਸ਼ਨ ਅਤੇ ਵਿਸ਼ਵਾਸ ਦੇ ਇਤਿਹਾਸ ਵਿੱਚ ਦੁਰਲੱਭ ਪਲ ਹੈ ਤੇ ਇੱਕ ਅਨੋਖੀ ਖੋਜ ਵੀ ਜਿਹੜੀ ਮੋਦੀ ਜੀ ਨੇ ਕੀਤੀ ਹੈ। ਮੋਦੀ ਜੀ ਨੂੰ ਪੰਜ ਭੌਤਿਕ ਜੈਵਿਕ ਸਰੀਰ ਤੋਂ ਊਰਜਾ ਨਹੀਂ ਮਿਲਦੀ, ਸਗੋਂ ਪਰਮਾਤਮਾ ਦੇ ਉਹਨਾਂ ਤੋਂ ਕੰਮ ਲੈਣਾ ਸੀ, ਇਸ ਲਈ ਉਹ ਸਿੱਧੀ ਊਰਜਾ ਪਰਮਾਤਮਾ ਤੋਂ ਪ੍ਰਾਪਤ ਕਰਦੇ ਨੇ। ਇਸ ਦੇਸ਼ ਵਿੱਚ ਕਰੋੜਾਂ ਲੋਕ ਬਿਨਾਂ ਕਿਸੇ ਛੁੱਟੀ ਦੇ ਦਿਨ ਰਾਤ ਕੰਮ ਕਰਦੇ ਨੇ। ਮੈਂ ਵੀ ਕਰਦਾ, ਤੁਸੀਂ ਵੀ ਕਰਦੇ ਹੋਵੋਗੇ, ਸਾਲਾਂ ਬੱਧੀ ਕੰਮ ਕਰਦੇ ਰਹੋ, ਕਰੀ ਜਾ ਰਹੇ ਹਾਂ। ਸ਼ਾਇਦ ਸਾਨੂੰ ਇਹ ਅੱਜ ਤੱਕ ਅਹਿਸਾਸ ਨਹੀਂ ਹੋਇਆ ਹੋਵੇਗਾ ਕਿ ਅਸੀਂ ਆਪਣੇ ਸਰੀਰ ਦੀ ਊਰਜਾ ਨਾਲ ਅਜਿਹਾ ਕੁਝ ਕਰ ਸਕਦੇ ਹਾਂ ਜਾਂ ਰੱਬ ਦੁਆਰਾ ਦਿੱਤੀ ਗਈ ਊਰਜਾ ਨਾਲ। ਸਾਨੂੰ ਸਮਝ ਨਹੀਂ ਲੱਗਦੀ। ਸਾਡੀ ਸਰੋਤਿਆਂ ਨੂੰ ਬੇਨਤੀ ਹੈ ਕਿ ਉਹ ਚਿੰਤਾ ਨਾ ਕਰੋ ਭਾਈ, ਅਸੀਂ ਅੱਜ ਦੇ ਇਸ ਰੜਕਦੇ ਬੋਲਾਂ ਨੂੰ ਨਾਮ ਜੋ ਦਿੱਤਾ, ਇਸੇ ਲਈ ਨਾਮ ਦਿੱਤਾ ਵਿਸ਼ੇਸ਼ ਪ੍ਰਮਾਤਮਾ ਟਾਈਮਜ਼। ਸੋ ਅੱਜ ਦੇ ਰੜਕਦੇ ਬੋਲਾਂ ਵਿੱਚ ਸਿਰਫ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।